ਸਾਰੇ ਦਾ ਚਾਤ ਮੰਨ ਲਿਆ ਕੀ ਕਿਹੜਾ ਚਾਹਦੇ ਹੋ ਜੀ ਪਹਿਲਾਂ ਤਾਂ ਮੈਂ ਤੁਹਾਡਾ ਸਾਰੇ ਪੱਤਰਕਾਰ ਭਰਾਵਾਂ ਦਾ ਧੰਨਵਾਦ ਕਰਨਾ ਚਾਹਨਾ ਸਾਡੇ ਤੁਸੀਂ ਬੁਲਾਉਣ ਤੇ ਇੱਥੇ ਹਾਜ਼ਰ ਆਏ ਹਾਂ ਅ ਮੈਂ ਕਰਾਲੀ ਸਿਟੀ ਦੇ ਵਿੱਚ ਪਹਿਲਾਂ 2020 ਦੇ ਵਿੱਚ ਵੀ ਐਸਐਚਯੂ ਦੀ ਸੇਵਾ ਨਿਭਾਈ ਹੈਗੀ ਆ ਮੈਂ ਇੱਕ ਤਾਂ ਸਾਰੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਨਾ ਕਿ ਸਾਡੀ ਵੱਧ ਤੋਂ ਵੱਧ ਮਦਦ ਕਰਨ ਕਿਸੇ ਤਰ੍ਹਾਂ ਦਾ ਕੋਈ ਕ੍ਰਾਈਮ ਹੁੰਦਾ ਹੈ ਜਾਂ ਕੁਝ ਹੁੰਦਾ ਹੈ ਸਾਨੂੰ ਇਨਫੋਰਮੇਸ਼ਨ ਜਰੂਰ ਦੇਣ ਤੇ ਕੋਈ ਵੀ ਕਿਸੇ ਤਰ੍ਹਾਂ ਦੀ ਉਹਨਾਂ ਨੂੰ ਕੋਈ ਹੋਰ ਇਨਫੋਰਮੇਸ਼ਨ ਵੀ ਮਿਲਦੀ ਹੈਗੀ ਹੈ ਜਿਹਦਾ ਸਬੰਧ ਕਿਸੇ ਵੀ ਤਰੀਕੇ ਨਾਲ ਪੁਲਿਸ ਨਾਲ ਹੈਗਾ ਤਾਂ ਉਹ ਦੀ ਇਨਫੋਰਮੇਸ਼ਨ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ ਤੇ ਅਸੀਂ ਮੈਂ ਆਪਣੇ ਵੱਲੋਂ ਆਪਣੀ ਟੀਮ ਵੱਲੋਂ ਇਹ ਤੁਹਾਨੂੰ ਭਰੋਸਾ ਦਿਵਾਉਣਾ ਕਿ ਅਸੀਂ ਕ੍ਰਾਈਮ ਦੇ ਬਿਲਕੁਲ ਖਿਲਾਫ ਆ ਕ੍ਰਿਮੀਨਲ ਲੋਕਾਂ ਦਾ ਕਿਸੇ ਦਾ ਵੀ ਸਾਥ ਨਹੀਂ ਦੇਵਾਂਗੇ ਤੇ ਆਮ ਲੋਕਾਂ ਨੂੰ ਜਿਹੜਾ ਵੀ ਉਹਨਾਂ ਦੇ ਨਾਲ ਕਿਸੇ ਤਰ੍ਹਾਂ ਦਾ ਕ੍ਰਾਈਮ ਹੁੰਦਾ ਹੈ ਜਾਂ ਕੁਝ ਵੀ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈਗੀ ਹੈ ਜਾਂ ਸੋਸ਼ਲ ਤਰੀਕੇ ਨਾਲ ਅਸੀਂ ਕਿਸੇ ਚੀਜ਼ ਦਾ ਹੱਲ ਕਰ ਸਕਦੇ ਹਾਂ ਉਹ ਅਸੀਂ ਜਲਦ ਤੋਂ ਜਲਦ ਕਰਾਵਾਂਗੇ ਤਾਂ ਜੋ ਆਮ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਪੇਸ਼ ਨਾ ਆਵੇ ਸਾਡੇ ਪੁਲਿਸ ਥਾਣੇ ਦੇ ਵਿੱਚ ਉਹਨਾਂ ਦੇ ਜਿਹੜੇ ਜਿੱਥੇ ਵੀ ਏਰੀਆ ਦੇ ਵਿੱਚ ਰਹਿ ਰਹੇ ਨੇ ਉੱਥੇ ਕਿਸੇ ਤਰ੍ਹਾਂ ਪਿਛਲੇ ਕੁਝ ਦਿਨਾਂ ਦੀ ਕੁਝ ਦਿਨਾਂ ਤੋਂ ਲਗਾਤਾਰ ਕੋਰਾਲੀ ਦੇ ਮੇੜੇਟੇੜੇ ਇਲਾਕੇ ਦੇ ਵਿੱਚ ਸਨੇਚਿੰਗ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ ਉਸ ਨੂੰ ਲੈ ਕੇ ਪੁਲਿਸ ਕੀ ਕਰ ਰਹੀ ਹੈ ਉਹਦੇ ਤੇ ਅਸੀਂ ਮੇਰੇ ਵੀ ਧਿਆਨ ਚਾਹੀ ਹੈਗੀ ਹੈ ਮੇਰੇ ਹੁੰਦੇ ਹੋਏ ਵੀ ਇੱਕ ਸਨੇਚਿੰਗ ਹੋਈ ਹੈਗੀ ਉਸ ਤੋਂ ਪਹਿਲਾਂ ਵੀ ਸੀਗੀ ਅਸੀਂ ਸਾਰਿਆਂ ਨੂੰ ਉਹਨਾਂ ਨੂੰ ਮਰਜ਼ੀ ਕਰਕੇ ਉਹਨਾਂ ਦੇ ਸੀਸੀਟੀਵੀ ਕੈਮਰੇ ਫੋੜ ਰਹੇ ਆ ਤੇ ਆਪਣੇ ਜਿਹੜੇ ਸੋਰਸਸ ਨੇ ਸਾਡੇ ਉਹਨਾਂ ਨਾਲ ਵੀ ਫੋਟੋ ਸ਼ੇਅਰ ਕਰ ਰਹੇ ਆ ਤੇ ਆਮ ਪਬਲਿਕ ਨੂੰ ਮੈਂ ਅਪੀਲ ਕਰਦਾ ਕਿਸੇ ਤਰ੍ਹਾਂ ਦੀ ਕਿਸੇ ਕੋਲ ਇਨਫੋਰਮੇਸ਼ਨ ਹੈ ਉਹ ਸਾਨੂੰ ਦੇਣ ਅਸੀਂ ਜਲ ਤੋਂ ਜਲਦ ਇਹਦੇ ਵਿੱਚ ਤੁਹਾਨੂੰ ਕੋਈ ਵਧੀਆ ਰਿਜ਼ਲਟ ਦਵਾਵਾਂਗੇ ਉਹਨਾਂ ਨੂੰ ਜਿਹੜੇ ਸਨੇਚਰਸ ਨੂੰ ਫੜ ਕੇ ਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਸਰ ਸੀਸੀਟੀਵੀ ਦੀ ਗੱਲ ਕੀਤੀ ਹੈ ਕਿ ਆ ਜਿਹੜੇ ਸ਼ਾਇਦ ਵਿੱਚ ਸੀਸੀਟੀਵੀ ਲੱਗੇ ਹੋਏ ਆ ਉਹ ਵਰਕਿੰਗ ਚ ਹੈ ਕਿਉਂਕਿ ਪਿਛਲੇ ਕੇਸਾਂ ਦੇ ਵਿੱਚ ਦੇਖਣ ਚ ਆਇਆ ਹੈ ਕਿ ਜਦੋਂ ਕਿਸੇ ਨੂੰ ਫੜਨ ਦੀ ਗੱਲ ਕੀਤੀ ਜਾਂਦੀ ਸੀ ਤਾਂ ਜ਼ਿਆਦਾਤਰ ਸੀਸੀਟੀਵੀ ਆ ਜਿਹੜੇ ਮੌਕੇ ਤੇ ਬੰਦ ਪਾਏ ਗਏ ਅਸੀਂ ਹੁਣ ਵੀ ਸੀਸੀਟੀਵੀ ਦੇ ਥਰੂ ਹੀ ਵੈਸੇ ਸਾਰਾ ਚੈੱਕ ਕਰ ਰਹੇ ਹਾਂ ਇੱਕ ਸਰਕਾਰ ਵੱਲੋਂ ਵੀ ਉਹਰੇ ਜਾਂ ਜਿਹੜੇ ਆਪਣੇ ਲੋਕਲ ਕਮੇਟੀ ਵੱਲੋਂ ਇੱਕ ਕੈਮਰੇਜ਼ ਲਗਾਏ ਗਏ ਨੇ ਉਹਨਾਂ ਦੇ ਵਿੱਚ ਉਹਨਾਂ ਚੋਂ ਕੁਝ ਅਜੇ ਚਾਲੂ ਹਾਲਤ 'ਚ ਹੈਗੇ ਨੇ ਉਸ ਸਬੰਧੀ ਮੇਰੀ ਇਹ ਗੱਲ ਵੀ ਹੋਈ ਹੈ ਕਿ ਉਹ ਸਾਬ ਨਾਲ ਉਹ ਵੀ ਜਲਦ ਤੋਂ ਜਲ ਸਾਰੇ ਚਾਲੂ ਹੋ ਜਾਣ ਤੇ ਅਸੀਂ ਰਜਿਸਟਰ ਨਾਲ ਸਾਨੂੰ ਇੱਕ ਦੇ ਵਿੱਚ ਬੜਾ ਫਾਇਦਾ ਮਿਲੂਗਾ ਇਹ ਚੋਰੀਆਂ ਨੂੰ ਟ੍ਰੇਸ ਕਰਨ ਵਾਸਤੇ ਜਾਂ ਕਿਸੇ ਵੀ ਹੋਰ ਤਰ੍ਹਾਂ ਦੇ ਕਰਾਇਮ ਨੂੰ ਟ੍ਰੇਸ ਕਰਨ ਵਾਸਤੇ ਇੱਕ ਦੇਖਣ ਦੇ ਵਿੱਚ ਆਇਆ ਜਦੋਂ ਛੁੱਟੀ ਹੁੰਦੀ ਹੈ ਸਕੂਲਾਂ ਨੂੰ ਖਾਸ ਕਰਕੇ ਜਦ ਸਕੂਲੀ ਕਤਤਾਂ ਨਹੀਂ ਖਾਸ ਸਕੂਲੀ ਕਤਤਾਂ ਨਹੀਂ ਜਿਹੜੇ ਆਲੇ-ਦਾਲੇ ਪਿੰਡਾਂ ਦੇ ਹੁੱਲਣ ਵਾਸ ਨੇ ਸ਼ਰਾਰਤੀ ਅੰਸਰ ਨੇ ਉਹ ਕਾਫੀ ਗਿਣਤੀ ਦੇ ਵਿੱਚ ਸ਼ਹਿਰ ਦੇ ਵਿੱਚ ਆ ਜਾਂਦੇ ਆ ਤੇ ਆਉਂਦੇ ਜਾਂਦੇ ਹੋਏ ਬੋਲਟਾਂ ਦੇ ਪਟਾਕੇ ਮਾਰਨੇ ਜਾਂ ਫਿਰ ਬੈਟਮੈਂਟਸ ਵਗੈਰਾ ਕਰਨੇ ਲੱਗ ਪਿਆ ਉਹ ਇਹ ਕਾਫੀ ਕੁਝ ਦੇਖਣ ਨੂੰ ਆਇਆ ਤੇ ਲੜਕੀ ਸਟਾਈਲ ਵੀ ਕਰਦੀ ਐ ਸੀ ਜੀ ਉਹਨਾਂ ਨੂੰ ਕਿਵੇਂ ਨਿਜਠਿਆ ਜਾਵੇ ਜੀ ਇਹ ਉਹਦੇ ਸਬੰਧ ਚ ਅਸੀਂ ਆਲਰੇਡੀ ਇਹ ਮਹਿੰਮ ਸ਼ੁਰੂ ਕਰ ਦਿੱਤੀ ਐ ਇੱਥੇ ਟ੍ਰੈਫਿਕ ਇੰਚਾਰਜ ਨੇ ਸਬ ਇੰਸਪੈਕਟਰ ਜਗਤ ਸਿੰਘ ਫੇਰ ਉਹਨਾਂ ਨਾਲ ਵੀ ਮੀਟਿੰਗ ਹੋਊਗੀ ਐ ਅਸੀਂ ਕੱਲ ਵੀ ਇੱਥੇ ਦੋ ਟੀਮਾਂ ਬਣਾ ਕੇ ਵੱਖਰੇ ਵੱਖਰੇ ਸ਼ਹਿਰ ਦੇ ਪੁਆਇੰਟਾਂ ਤੇ ਨਾਕੇ ਲਗਾਏ ਸੀ ਉਹਦੇ ਤੁਸੀਂ ਤਿੰਨ ਮੋਟਰਸਾਈਕਲ ਇੰਪਾਉਂਡ ਕੀਤੇ ਨੇ ਤੇ ਪੰਜ-ਸੱਤ ਹੋਰ ਵੀ ਚਲਾਨ ਕੀਤੇ ਨੇ ਅਸੀਂ ਹੁਣ ਇਹਨੂੰ ਮਹਿੰਮ ਨੂੰ ਨਿਰੰਤਰ ਤੌਰ ਤੇ ਜਾਰੀ ਰੱਖਾਂਗੇ ਤੇ ਤਾਂ ਜੋ ਜਿਹੜੇ ਵੀ ਇਹ ਮਤਲਬ ਜਿਹੜੇ ਕਾਨੂੰਨ ਤੋਂ ਖلاف ਇਹអនុਰ ਤੋਂ ਬਾਹਰ ਨਿਕਲ ਕੇ ਇਹੋ ਜਿਹੇ ਕਾਰਜ ਕਰਦੇ ਨੇ ਜਿਹੜੇ ਤੁਸੀਂ ਗੱਲ ਕਰ ਰਹੇ ਹੋ ਪਟਾਕੇ ਵਜਾਉਂਦੇ ਆ ਜਾਂ ਬੈਡ ਕਮੈਂਡ ਕਰਦੇ ਆ ਜਾਂ ਹੁੰਨੜਬਾਜੀ ਕਰਦੇ ਨੇ ਜਾਂ ਵਿਦਾਉਟ ਨੰਬਰ ਪਲੇਟ ਸ਼ਹਿਰ ਦੇ ਵਿੱਚ ਘੁੰਮਦੇ ਨੇ ਅਸੀਂ ਉਹਨਾਂ ਨੂੰ ਸਾਰਿਆਂ ਤੇ ਸਖਤ ਤੋਂ ਸਖਤ ਬਣਦੀ ਕਾਨੂੰਨੀ ਕਾਰਵਾਈ ਰਾਤ ਨੂੰ ਗਰਸ ਤੋਂ ਲੈ ਕੇ ਕਿਸ ਤੰਨੇ ਦੋ ਨੀ ਅਸੀਂ ਰਜਾਨਾ ਵੈਸੇ ਗਰ ਸਾਡੀ ਟੀਮ ਵੱਲੋਂ ਚੱਲ ਰਹੀ ਹੈਗੀ ਹੈ ਇਹ ਇਹਦੇ ਸਬੰਧ ਚ ਅਸੀਂ ਹੋਰ ਵੀ ਇਹਨੂੰ ਕਿਸ ਨੂੰ ਵਧੀਆ ਤਰੀਕੇ ਨਾਲ ਜਾਰੀ ਕਰਾਵਾਂਗੇ ਅ ਇੱਕ ਦੋ ਇੱਕ ਸਰਕਾਰੀ ਗੱਡੀ ਤੇ ਇੱਕ ਸਰਕਾਰੀ ਮੋਟਰਸਾਈਕਲ ਸਾਡੇ ਕੋਲ ਹੈ ਇਹ ਟਰਾਈ ਕਰਾਂਗੇ ਵੀ ਦੋਨੋਂ ਵਹੀਕਲ ਸਾਡੇ ਬਾਹਰ ਰਹਿਣ ਏਰੀਆ ਦੇ ਵਿੱਚ ਤਾਂ ਜੋ ਕਿਸੇ ਨੂੰ ਰਾਤ ਵੇਲੇ ਕੋਈ ਚੋਰੀ ਵਗੈਰਾ ਆ ਕਿਸੇ ਨੂੰ ਕੋਈ ਦਿੱਕਤ ਪੇਸ਼ ਨਾ ਹੋ ਸਰਕਾਰ ਦੀ ਘਾਟ ਦੇ ਵਿੱਚ ਕਾਫੀ ਜਿਹੜੇ ਪ੍ਰਵਾਸੀ ਭਰਾ ਉਹ ਸ਼ਹਿਰ ਦੇ ਵਿੱਚ ਜਾਇਜ਼ ਹੋਏ ਆ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਕਿਰਾਏ ਦੇ ਮਕਾਨਾਂ ਦੇ ਉੱਤੇ ਜਿਹੜੇ ਅਕੀ ਸੋ ਵੈਰੀਫਿਕੇਸ਼ਨ ਉਹ ਲੈ ਕੇ ਲਗਾਤਾਰ ਤੁਹਾਡੇ ਵੱਲੋਂ ਪੁਲਿਸ ਪ੍ਰਸ਼ਾਸਨ ਵੱਲੋਂ ਅਪੀਲ ਕੀਤੀ ਜਾਂਦੀ ਹੈ ਪਰ ਉਹਨਾਂ ਜਿਹੜਾ ਰਿਸਪਾਂਸ ਨਹੀਂ ਮਿਲ ਪਾ ਰਿਹਾ ਜੀ ਜੇ ਮੈਂ ਤੁਹਾਡੇ ਜਰੀਏ ਇਹ ਵੀ ਅਪੀਲ ਕਰਨਾ ਹੈ ਕਿ ਕਿਸੇ ਕੋਲ ਵੀ ਜਿਹਦੇ ਨੇ ਵੀ ਕਿਰਾਏ ਦੇ ਕੋਈ ਪ੍ਰਵਾਸੀ ਰੱਖਿਆ ਹੈ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਤੁਸੀਂ ਭਾਵੇਂ ਛੋਟੇ-ਥੋੜੇ ਰੂਮਸ ਨੇ ਜਾਂ ਪ੍ਰੋਪਰ ਕੋਠੀ ਹੈ ਜਿਵੇਂ ਤਰ੍ਹਾਂ ਦਾ ਵੀ ਹੈਗਾ ਉਹਨਾਂ ਦੇ ਵੈਰੀਫਿਕੇਸ਼ਨ ਜ਼ਰੂਰ ਕਰਾਓ ਜਿਹੜੇ ਸਾਂਝ ਕੇਂਦਰ ਦੇ ਵਿੱਚੋਂ ਇਨਟ ਵੈਰੀਫਿਕੇਸ਼ਨ ਫਾਰਮ ਮਿਲਦਾ ਹੈ ਜੇ ਤੁਸੀ ਨੌਕਰ ਰੱਖਿਆ ਹੋਇਆ ਉਹਦੀ ਵੀ ਵੈਰੀਫਿਕੇਸ਼ਨ ਜ਼ਰੂਰ ਕਰੋ ਵੈਰੀਫਿਕੇਸ਼ਨ ਨਾਲ ਘਟੂ ਘਟੇ ਪਤਾ ਲਿਆ ਜਾਂਦਾ ਹੈ ਕਿ ਬੰਦੇ ਦਾ ਪਿਛਲਾ ਕ੍ਰਿਮੀਨਲ ਰਿਕਾਰਡ ਕੀ ਹੈ ਉਥੋਂ ਉਹਨੂੰ ਤੁਸੀਂ ਸਿੱਧੇ ਤੌਰ ਤੇ ਵੀ ਉਹਨੂੰ ਭੇਜ ਸਕਦੇ ਆ ਫਾਰਮ ਨੂੰ ਤਿਆਰ ਕਰਕੇ ਜਿਸ ਏਰੀਏ ਦੇ ਰਹਿਣ ਵਾਲੇ ਆ ਉਹ ਪੁਲਿਸ ਵੱਲੋਂ ਡਾਕ ਦੇ ਥਰੂ ਆ ਜਾਂਦਾ ਹੈ ਜਾਂ ਪੁਲਿਸ ਦਾ ਇੱਕ ਜਿਹੜਾ ਸਾਂਝ ਕੇਂਦਰ ਹੈਗੇ ਨੇ ਉਹਨਾਂ ਦੇ ਵਿੱਚ ਵੀ ਤੁਸੀਂ ਉਹ ਭਰ ਕੇ ਦੇ ਸਕਦੇ ਆ ਤਾਂ ਉਹਨਾਂ ਦੀ ਡਿਊਟੀ ਬਣ ਜਾਂਦੀ ਹੈ ਉੱਥੇ ਉਹ ਵੈਰੀਫਿਕੇਸ਼ਨ ਲਈ ਭੇਜ ਦਿੰਦੇ ਆ ਤੇ ਸਾਨੂੰ ਉਹਦੀ ਇਨਫੋਰਮੇਸ਼ਨ ਪਤਾ ਲੱਗ ਜਾਂਦੀ ਹੈ ਤੇ ਬੰਦੇ ਦੇ ਡਾਕੂਮੈਂਟ ਵੀ ਤੁਹਾਡੇ ਕੋਲ ਆ ਜਾਂਦੇ ਆ। ਕਾਲੂ ਕਿਸੇ ਕਰਨਾ ਦਾ ਕ੍ਰਾਈਮ ਕਰੇ ਕੁਛ ਕਰੇ ਤਾਂ ਅਸੀਂ ਉਹਦੇ ਖਿਲਾਫ ਕਾਰਵਾਈ ਕਰਨੀ ਸਾਨੂੰ ਵੀ ਆਸਾਨ ਹੋ ਜਾਂਦੀ ਹੈ। ਪੰਜਾਬ ਸਰਕਾਰ ਵੱਲੋਂ ਜਲਤ ਨਸ਼ਾ ਵਿਰੋਧ ਮਹਿਮਾ ਜਿਹੜੀ ਨਮੂਨੇ ਪੱਤਰ ਜਿਹੜੇ ਮੁਕੱਦਮੇ ਦਾਦੀ ਆਮ ਤੌਰ ਤੇ ਕੀ ਹੁੰਦਾ ਕਿ ਲੋਕਾਂ ਨੂੰ ਪਤਾ ਹੁੰਦਾ ਹੈ ਕਿ ਸਾਡੇ ਮਗਲੇ ਜਾਂ ਗਲੀ ਦੇ ਵਿੱਚ ਇੱਥੇ ਨਸ਼ਾ बिकਦਾ ਹੈ ਪਰ ਉਹ ਡਰਦੇ ਨਹੀਂ ਦੱਸਦੇ ਕਿਤੇ ਸਾਡਾ ਨਾਮ ਆ ਗਿਆ ਜਾਂ ਸਾਡਾ ਨਾਮ ਲਿੰਕ ਹੋ ਗਿਆ ਕਲੋਂ ਇਹ ਸਾਨੂੰ ਪਰੇਸ਼ਾਨ ਕਰ ਅਜੇ ਲੋਕਾਂ ਨੂੰ ਤੁਸੀਂ ਕਿਵੇਂ ਭਰੋਸਾ ਦਿਉਗੇ ਕਿ ਤੁਸੀਂ ਸਾਨੂੰ ਆਪਣਾ ਇਹਨਾਂ ਬਾਰੇ ਦੱਸੋ ਤੁਹਾਡੀ ਜਿਹੜੀ ਪਹਿਚਾਣਾ ਉੱਪਰ ਰੱਖੀ ਆ ਜੀ ਵੈਸੇ ਤਾਂ ਦੇਖੋ ਸਰਕਾਰ ਵੱਲੋਂ ਇਹਨੂੰ ਇਸ ਮਹਿੰਮ ਨੂੰ ਚਲਾਇਆ ਨੂੰ ਕਾਫੀ ਸਮਾਂ ਹੋ ਗਿਆ ਉਹਦੇ ਚ ਪੁਲਿਸ ਨੂੰ ਸਰਕਾਰ ਨੂੰ ਤੇ ਆਮ ਜਿਹੜੇ ਲੋਕ ਇਸ ਸਬੰਧੀ ਮਿਹਨਤ ਕਰ ਰਹੇ ਨੇ ਉਹਨਾਂ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈਗੀ ਤੇ ਇਹਦੇ ਚ ਕਾਮਯਾਬੀ ਦਾ ਕਾਰਨ ਕੀ ਹੈ ਕਿ ਜੇਕਰ ਅਸੀਂ ਲੋਕਾਂ ਦੇ ਨਾਮ ਨਹੀਂ ਬਾਹਰ ਡਿਸਕਲੋਜ਼ ਕੀਤੇ ਇਸੇ ਕਰਕੇ ਲੋਕ ਸਾਨੂੰ ਇਨਫੋਰਮੇਸ਼ਨ ਦੇ ਰਹੇ ਨੇ ਜਿਵੇਂ ਆ ਬीडीसी ਮੀਟਿੰਗਸ ਹੁੰਦੀਆਂ ਸਾਡੀਆਂ ਜਾਂ ਜਿਹੜੀ ਇੱਕ ਸਪੈਸ਼ਲ ਨਸ਼ਿਆਂ ਵਿਰੋਧੀ ਇੱਕ ਜਿਹੜਾ ਆਪਾਂ ਹੈਲਪਲਾਈਨ ਜਾਰੀ ਕਰੀ ਹੋਈ ਹੈ ਉਹਦੇ ਉੱਪਰ ਲੋਕ ਕੋਈ ਵੀ ਜਿਹੜੇ ਇਨਫੋਰਮੇਸ਼ਨ ਦਿੰਦਾ ਉਹਦਾ ਬਿਲਕੁਲ ਵੀ ਨਾਮ ਜ਼ਾਗਰ ਨਹੀਂ ਕੀਤਾ ਜਾਂਦਾ ਇੱਥੇ ਤੱਕ ਕਿ ਪੁਲਿਸ ਸਟੇਸ਼ਨ 'ਚ ਵੀ ਉਹਨਾਂ ਦਾ ਨਾਮ ਨਹੀਂ ਪਤਾ ਲੱਗਦਾ ਸਿਰਫ ਉਸ ਬੰਦੇ ਬਾਰੇ ਜਾਣਕਾਰੀ ਹੁੰਦੀ ਹੈ ਜਿਹਦੇ ਬਾਰੇ ਉਹ ਜਾਣਕਾਰੀ ਦੇ ਰਹੇ ਨੇ ਅਸੀਂ ਉਹਨੂੰ ਵੈਰੀਫਾਈ ਕਰਕੇ ਜੇਕਰ ਉਹ ਨਸ਼ਾ ਵੇਚਦਾ ਤਾਂ ਉਹ ਤੋਂ ਰਿਕਵਰੀ ਕਰਕੇ ਉਹ ਆ ਰਜਿਸਟਰ ਕਰਦੇ ਆ ਜੋ ਕਹਿੰਦਾ ਹੈਗਾ ਤਾਂ ਉਹਨੂੰ ਟੈਸਟ ਕਰਾ ਕੇ ਜੋ ਤੇ ਬੰਦੀ ਕਾਰਵਾਈ ਹੈਗੀ ਹੈ ਜਾਂ ਨਸ਼ਾ ਛਡਾਓ ਕੇਂਦਰ ਚ ਦਾਖਲ ਕਰਾਉਣਾ ਉਸ ਤਰੀਕੇ ਨਾਲ ਕਾਰਵਾਈ ਕਰਦੇ ਆ ਮੈਂ ਅਪੀਲ ਵੀ ਕਰਦਾ ਕਿ ਤੁਸੀਂ ਸਾਨੂੰ ਇਨਫੋਰਮੇਸ਼ਨ ਦੋਗੇ ਤੁਹਾਡਾ ਬਿਲਕੁਲ ਨਾਮ ਗੁਪਤ ਰੱਖਿਆ ਜਾਊਗਾ ਕਿਸੇ ਦਾ ਵੀ ਨਾਮ ਜਾਗਰ ਨਹੀਂ ਕੀਤਾ ਜਾਊਗਾ